ਜੀ ਸਤਿ ਸ੍ਰੀ ਅਕਾਲ ਜੀ, it's ਲਵੀ ਫੈਕਟ 'ਚ ਤੁਹਾਡਾ ਸਵਾਗਤ ਹੈ। ਸੋਸ਼ਲ ਮੀਡੀਆ ਤੇ ਇਹ ਕੁੜੀ ਅਕਸਰ ਤੁਹਾਨੂੰ ਆਪਣੇ ਅੰਗਾਂ ਦਾ ਪ੍ਰਦਰਸ਼ਨ ਕਰਦੀ ਨਜ਼ਰ ਆਈ ਹੋਣੀ। ਚਾਰ ਕੁ ਲਾਈਕ ਵਿਊ ਪਿੱਛੇ ਹੁਣ ਇਹ ਬੇਸ਼ਰਮ ਸ਼ਰੇਆਮ ਹੀ ਕਹਿ ਰਹੀ ਹੈ ਕਿ ਮੇਰੀ ਹਿੱਕ ਤੇ ਲਮਕਦੇ ਵੇਰ ਦੇਖ ਲਓ। ਇਸ ਬੇਸ਼ਰਮ ਦੀ ਇਹ ਹਰਕਤ ਵੇਖ ਕੇ ਲੋਕਾਂ ਨੇ ਦੇਖੋ ਇਸ ਦੀ ਕਿੰਜ ਰੇਲ ਬਣਾਈ। ਇੱਕ ਨੇ ਲਿਖਿਆ, ਇਹਨੂੰ ਫੀਡ ਦੀ ਬੋਰੀ ਪਾਈ ਜਾਵੇ ਤਾਂ ਇੱਕ ਟੱਬਰ ਦਾ ਦੁੱਧ ਦਾ ਸਰ ਸਕਦਾ। ਦੂਜੇ ਨੇ ਲਿਖਿਆ, ਮੈਡਮ ਜੀ ਪੂਰੇ ਮੀਂਹ 'ਚ ਤੁਹਾਡੇ ਤਾਂ ਪੈਰ ਹੀ ਨਹੀਂ ਗਿੱਲੇ ਹੁੰਦੇ ਹੋਣੇ। ਅਗਲੇ ਨੇ ਲਿਖਿਆ, ਕੁੜੀ ਦੇ ਜਜ਼ਬਾਤ ਉਮਰ ਤੋਂ ਵੱਡੇ ਲੱਗਦੇ ਆ। ਅਗਲੇ ਨੇ ਲਿਖਿਆ, ਤੇਰੀ ਛਾਤੀ ਤੇ ਬੋਝ ਬਹੁਤ ਆ। ਇੱਕ ਨੇ ਲਿਖਿਆ, ਮੈਨੂੰ ਲੱਗਦਾ ਸਟੈਂਡ ਲਗਵਾਉਣਾ ਹੀ ਪੈਣਾ ਥੱਲੇ। ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਜੀ। ਅਜਿਹੀਆਂ ਹੀ ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ। ਧੰਨਵਾਦ।